ਨੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ, ਪਿੱਛੋਂ ਵੀ ਪਾਣੀ ਦਾ ਪ੍ਰਭਾਵ ਬਹੁਤ ਜ਼ਿਆਦਾ ਆ ਰਿਹਾ।
ਠੀਕ ਹੈ ਜੀ।
ਹਾਲੇ ਤੱਕ ਕੋਈ ਵੀ ਉਰੇ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ।
ਓਕੇ ਜੀ। ਠੀਕ ਹੈ ਜੀ।
ਹਾਂ,
ਅੱਛਾ ਜੀ।
ਤੇ ਜਿਹੜਾ ਪਿੰਡ ਦਾ ਨੁਕਸਾਨ ਹੈ, 300-400 ਕਿੱਲਾ ਇੱਧਰ ਮਰ ਗਿਆ, 300-400 ਇੱਧਰ ਮਰ ਗਿਆ। ਹੁਣ ਗਾਣੇ ਪਿੰਡ ਨੂੰ ਵੀ ਖਤਰਾ ਹੈ।
ਕੋਈ ਰਸਤਾ ਹੀ ਨਹੀਂ ਹੈਗਾ, ਬਹੁਤ ਬੁਰਾ ਹਾਲ ਹੈ।
ਇਧਰ ਆ ਖੜਾਲ ਖੜੂਲ ਸਾਰਾ।
ਤਿੰਨੇ ਖੜਾਂ ਡੁੱਬੀਆਂ ਪਈਆਂ।
ਤੇ ਆ ਜੀਰੀ ਬਾਈ ਆਪਣੀ ਆ ਬਾਪੂ, ਇਹ ਜਮੀ ਡੁੱਬੀ ਪਈ ਆ।
ਆਪਣੀ ਹੈ ਜੀ, ਹੋਰ ਆ। ਹੋਰ ਜਮਾਂ ਡੁੱਬੀ ਪਈ ਹੈ।
ਉਹ ਸਾਰੇ ਹੀ ਪਿੰਡ ਡੁੱਬਿਆ ਪਿਆ ਪਿੱਛੋਂ ਲੈ ਕੇ। ਉਹ ਦੇਖੋ ਭਾਈ, ਕੁਰਸੀਆਂ ਡੁੱਬੀਆਂ ਪਈਆਂ ਬਾਈ ਓਏ, ਉਹ ਦੇਖੋ। ਕੀ ਹੋ ਗਿਆ?
ਕਹਿੰਦਾ ਬਾਈ ਪਾਣੀ ਆ ਰਿਹਾ, ਬੰਨ ਲਾਵਾਂਗੇ।
ਅੱਛਾ, ਬੰਨ ਲਾ ਰਹੇ ਜੀ। ਮੇਰਾ ਪਿੰਡ ਮੇਰੀ ਸ਼ਾਨ ਚੋਟੀਆਂ। ਲਓ ਪਿੰਡ ਦਾ ਵਿਊ ਵੇਖ ਲਓ, ਉਹ ਧਰਤੀ ਦੇਖ ਲਓ, ਉਹ ਧਰਤੀ ਪਾਣੀਓ ਪਾਣੀ। ਤੇ
ਬਾਕੀ ਘੋੜਿਆਂ ਨੂੰ ਨਹੀਂ ਪਤਾ ਭਾਵੇਂ ਬਣੇ।
ਹੋਰ ਐਂ ਪਤਾ ਕੁਛ ਹੋਰ ਰੱਬ ਨਾ ਕਰੇ। ਆਹ ਬਾਈ ਵੀ ਬਰੇਟੀ ਜਾ ਰਹੇ ਨੇ ਜਿਹੜੇ ਮੂਹਰੇ ਲੱਗੇ ਹੋਏ ਨੇ, ਤੇ ਆਪਾਂ ਵੀ ਬਰੇਟੀ ਜਾਣਾ ਨਾ। ਤੇ ਉਹ ਦੇਖੋ ਬਾਈ, ਪੂਰਾ ਐਨ ਧੁਰ ਤੇ ਪਾਣੀ ਭਰਿਆ ਵਾ। ਉਹ ਮੰਜਾ ਡੁੱਬਿਆ ਪਿਆ ਬਾਈ, ਉਹ ਦੇਖੋ ਜ਼ੂਮ ਕਰਕੇ। ਹਾਂ, ਉਹ ਦੇਖੋ ਮੰਜਾ ਡੁੱਬਿਆ ਪਿਆ ਸਾਰਾ, ਉਹ ਤਖਤ ਬਹੁਤ ਸਾਰਾ ਭਿੱਜਿਆ ਪਿਆ, ਉਹ ਮੰਜਾ ਡੁੱਬਿਆ ਪਿਆ ਹੈਂ।
ਪਾ ਕੇ ਪਈਆਂ ਖੜੀਆਂ।
ਉਹ ਦੇਖੋ ਭਾਈ, ਕੁਰਸੀਆਂ ਡੁੱਬੀਆਂ ਪਈਆਂ ਬਾਈ ਓਏ, ਉਹ ਦੇਖੋ। ਉਹ ਵਾਹਿਗੁਰੂ ਵਾਹਿਗੁਰੂ, ਬਹੁਤ ਬੁਰੇ ਹਾਲਾਤ ਨੇ ਓਏ। ਲਓ ਜੀ ਮਿੱਤਰੋ, ਆਪਾਂ ਖੜੇ ਹੁਣ ਬਰੇਟੇ 'ਚ ਹੈਂ। ਤਾਂ ਦੇਖੋ ਇਹ ਆ ਆਪਣਾ ਘਰ ਆ ਗਿਆ, ਤੇ ਇੱਧਰ ਪਿਛਲੇ ਪਾਸੇ ਉਹ ਸਾਰਾ ਦਬਿਆ ਪਿਆ ਗਾ ਨਰਮਾ, ਸਾਰਾ ਲੁਕਿਆ ਪਿਆ ਸਾਰਾ।
ਹੂੰ। ਉਹ ਰਿਸ਼ਤੇਦਾਰਾਂ ਦਾ ਨਰਮਾ ਜਾਂ ਜਮੀ ਖਤਮ ਹੋ ਗਿਆ। ਉਹ ਕੰਧ ਡੀਪੀ ਉਹਨਾਂ ਦੀ।
ਕੰਧ ਉਹ ਦਿਖਾਤੀ ਇੱਧਰੋਂ, ਅਸੀਂ ਵਿੱਚ ਕਲਿੱਪ ਐਡ ਕਰਾਂਗੇ। ਇੱਥੋਂ ਟਰੈਕ 'ਚ ਹੁਣ ਸਾਰਾ ਸਮਾਨ ਲੈ ਕੇ ਗਏ ਨੇ। ਇੱਧਰੋਂ ਘਰ ਘੁਰ ਡੁੱਬੇ ਪਏ ਨੇ ਪਿੱਛੇ, ਉਹ ਦੇਖੋ, ਉਹ ਵੀ ਕਿਆਰਾ ਜਿਹਾ ਸਾਰਾ ਭਰਿਆ ਪਿਆ ਗਾ। ਉਹ ਸਾਹਮਣੇ ਵਾਲਾ ਨਰਮਾ ਸਾਰਾ ਡੁੱਬਿਆ ਪਿਆ ਹਨਾ। ਤੇ ਇੱਧਰ ਤਾਂ ਬਾਹਲਾ ਬੁਰਾ ਹਾਲ ਆ। ਬਹਾਦਰਪੁਰ ਹਾਲੇ ਜਮੀ, ਇਸ ਦਾ ਹਾਲੇ ਠੀਕ ਆ, ਬਹਾਦਰਪੁਰ ਜਮੀ ਡੁੱਬਿਆ ਪਿਆ, ਸਾਰਾ ਪਿੰਡ ਡੁੱਬਿਆ ਪਿਆ ਉਹ।
ਉਹ ਬਣਾਈ ਦਿੱਤੀ ਉਹ ਕਲਿੱਪ?
ਹਾਂ, ਬਣਾਈ ਦੇ ਵਿੱਚ ਉਹ ਆਪਾਂ ਐਡ ਕਰ ਦਾਂਗੇ।
ਉਹ ਵਿੱਚ ਲਾਵਾਂਗੇ।
ਤੇ ਉਹ ਉੱਥੇ ਸਾਨੂੰ ਐਂ ਸੀ ਵੀ ਗੱਡੀ ਖੜ੍ਹ ਨਾ ਜਾਵੇ ਕਿਤੇ, ਖੜ੍ਹ ਨਾ ਜਾਵੇ, ਪਰ ਨਿਕਲੇ ਗੱਡੀ। ਤੇ ਵਿੱਚ ਕਲਿੱਪ ਐਡ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਜੀ ਮਿੱਤਰੋ, ਆਪਾਂ ਜਾਖਲ ਵਾਲੇ ਮੇਨ ਰੋਡ ਤੇ ਦੇਖੋ, ਵੱਡੇ ਹਾਈਵੇ ਤੇ। ਇੱਥੇ ਵੀ ਬਾਈ ਪਾਣੀਓ ਪਾਣੀ ਆ। ਦੇਖੋ ਚਾਰੇ ਪਾਸੇ ਸਾਰੇ ਪੰਜਾਬ 'ਚ ਪਾਣੀਓ ਪਾਣੀ ਹੋ ਰਿਹਾ, ਦੇਖ ਸਕਦੇ ਹੋ ਤੁਸੀਂ ਹਨਾ। ਦੇਖੋ ਪਾਣੀਓ ਪਾਣੀ ਬਾਈ ਓਏ, ਚਾਰੇ ਪਾਸੇ ਪਾਣੀ ਦੇਖੋ ਕਿਵੇਂ ਚੱਲਦਾ।
ਜਮੀ ਬੁਰਾ ਹਾਲ ਆ ਯਾਰ ਚਾਚੇ।
ਜਮੀ ਬੁਰਾ ਹਾਲ ਜਮੀ ਬਾਈ, ਰੱਬ ਦਾ ਮਗਰ ਪੈ ਗਿਆ।
ਹੋਰ ਆ ਜਮੀ ਇੱਧਰੇ ਹੋ ਗਿਆ, ਮੀਂਹ ਕਣੀਓ ਹੋ ਗਿਆ। ਪਹਿਲਾਂ ਗਰਮੀ ਫੁੱਲ ਡੇਗੀ, ਉਦੋਂ ਨਹੀਂ ਤਰਸ ਕਰਿਆ ਰੱਬ ਨੇ, ਮੀਂਹ ਫੁੱਲ ਡੇਗਤਾ ਹੁਣ ਜਮੀ ਜੀ।
ਹੁਣ ਫਸਲਾਂ ਮਾਰਤੀਆਂ, ਫਸਲ ਘਰ ਢਾਤਾ ਲੋਕਾਂ ਦੇ ਬਈ।
ਹੋਰ ਬਈ ਇਹ 'ਚ ਅਸੀਂ ਕਲਿੱਪਾਂ ਚਲਾਵਾਂਗੇ, ਵਿੱਚ ਘਰ ਢਾਹੇ ਪਏ ਨੇ ਲੋਕ, ਕਲਿੱਪਾਂ ਚਲਾ ਲਾਂਗੇ, ਦੇਖ ਲਿਓ। ਲੋਕਾਂ ਦੇ ਘਰ ਢਾਹੇ ਪਏ ਨੇ, ਜੀਰੀਆਂ ਡੁੱਬੀਆਂ ਪਈਆਂ ਨੇ, ਹੈਂ ਮੱਝਾਂ ਦੇ ਖਾਣ ਨੂੰ ਚਰੀ ਚੁਰੀ ਬੀਜੀ ਹੋਈ ਸੀ ਬੰਦਿਆਂ ਨੇ।
ਉਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਣੀ, ਜਿਹੜੀਆਂ ਮੈਸਾਂ ਕੰਧਾਂ ਤੇ ਪਈਆਂ ਨੇ, ਦੇਖੋ ਨਾ ਕੀ ਰੱਬ ਨੇ ਕਹਿਰ ਕਰਿਆ। ਉਹ
ਉਧਰੋਂ ਅੱਛਾ ਹੁਣ ਜਿਹੜੀਆਂ ਲੈਟਰ 'ਚ ਕੰਧਾਂ ਕੱਢੀਆਂ ਹੋਈਆਂ ਸੀ ਉਹ ਵੀ ਦਬੀਆਂ ਪਈਆਂ ਨੇ, ਇੰਨਾ ਇੰਨਾ ਉਹਦੇ ਗਵਾਂਢ 'ਚੋਂ ਨਾ, ਉਹ ਘਰ ਦੇ ਗਵਾਂਢ 'ਚੋਂ। ਆਹ ਦੇਖੋ ਉਹ ਜੀਰੀਆਂ ਆਹ ਡੁੱਬੀਆਂ ਪਈਆਂ ਨੇ। ਆਹ ਮੇਨ ਰੋਡ ਆ ਜਿਹਦਾ, ਆਹ ਜਿਹਦਾ ਕੋਈ ਪੰਡ ਪੁੰਡ 'ਚ ਬੜੀ ਆਪਾਂ ਦਾ ਵੀ ਆ।
ਸਾਰੀ ਮੇਨ ਰੋਡ ਤੇ ਪਾਣੀ ਹੈ
ਇੱਥੇ ਵੀ ਬਈ ਇੱਧਰ ਘਾਰਾ ਘੂਰਾ ਪੈ ਰਿਹਾ, ਇੱਧਰ ਤਾਂ ਹੀ ਆ ਵਿਚਾਲੇ ਲਾਇਆ ਹੋਇਆਗਾ।
ਆਪਣਾ ਸਾਰਾ ਏਰੀਆ ਘੁੰਮਦਾ। ਉਹ ਦੇਖ ਲੈ ਬਈ, ਹੁਣ ਮੂਣਕ ਆਏ ਜਾਵਾਂਗੇ ਘੁੰਮ ਕੇ ਸਾਰਾ। ਆ ਬਾਬਾ ਵਿਚਾਰਾ ਖੁੰਝੇ ਨਾਲ ਲੱਗਿਆ ਬੈਠਾ, ਦੇਖੀ ਯਾਰ ਫਸਲ ਡੁੱਬੀ ਪਈ ਹੈ।
ਹੋਰ ਆ ਜਮੀ ਤੁਰਤ ਨਹੀਂ ਲਾਇਆ।
ਇਹਦੇ ਕੀ ਬਣੂ? ਬਾਬੇ ਨੂੰ ਪੁੱਛੀਏ, ਕਹਿੰਦੇ ਬਾਬੇ ਬੁਰੇ ਹਾਲ ਨੇ,
ਬੁਰਾ ਹਾਲ ਆ ਬਾਬੇ, ਬੁਰਾ ਹਾਲ ਹੋ ਰਿਹਾ ਜਮੀ
ਹੋਰ ਬੜਾ ਬੁਰਾ ਹਾਲ ਹੈ, ਬੜਾ ਬੁਰਾ ਹਾਲ ਹੈ।
ਬਾਹਲਾ।
ਰੱਬ ਨੂੰ ਕੀ ਕਹੇਗਾ ਤੇ ਸਰਕਾਰ।
ਅੱਛਾ ਆਇਆ ਮੜਾ ਕਰੀਏ ਗੱਲ ਫਿਰ।
ਕੋਈ ਰਸਤਾ ਹੀ ਨਹੀਂ ਹੈਗਾ, ਬਹੁਤ ਬੁਰਾ ਹਾਲ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, ਬਹੁਤ ਬੁਰਾ ਹਾਲ ਹੈ ਪਸ਼ੂਆਂ ਪਸਾਰਿਆਂ ਦਾ।
ਫਸਲ ਫੁਸਲ ਸਾਰਾ ਕੁਝ ਡੁੱਬਿਆ ਪਿਆ ਹੈ ਜੀ।
ਸਾਰਾ ਕੁਝ ਡੁੱਬਿਆ ਪਿਆ ਜੀ, ਸਾਰਾ ਪਿੰਡ ਡੁੱਬਿਆ ਪਿਆ, ਸਾਰੇ ਪਿੰਡ ਵਾਲਾ ਦਾ ਪਾਣੀ ਹੈ।
ਇਧਰ ਆ ਖੜਿਆਲ ਖੜੂਲ ਸਾਰਾ
ਸਭ ਇੱਥੇ ਤਿੰਨੇ ਖੜਾਲਾਂ ਡੁੱਬੀਆਂ ਪਈਆਂ, ਤਿੰਨੇ ਖੜਾਲਾਂ ਜੀ।
ਤਿੰਨੇ ਖੜਿਆਲਾਂ ਜੀ। ਅੱਛਾ ਜੀ।
ਹਾਂ, ਜਮਾਂ ਡੁੱਬੀਆਂ ਪਈਆਂ।
ਆਹ ਮੇਨ ਹਾਈਵੇ ਤਾਂ ਹਾਈਵੇ ਵੀ ਡੁੱਬੇ ਪਏ ਨੇ। ਇਹ ਤਾਂ ਚਲੋ ਇੱਥੇ ਘੱਟ ਹੈ ਪਾਣੀ, ਉਹ ਪਿੱਛੇ ਵਾਲਾ ਜ਼ਿਆਦਾ ਪਾਣੀ ਸੀ, ਲੰਘ ਕੇ ਆਏ ਆ ਜੀ, ਪਿੱਛੇ ਵਾਲਾ ਪਾਣੀ ਸੀ।
ਹਾਂ ਜੀ, ਇਹ ਵੀ ਡੁੱਬੇ ਪਏ ਨੇ। ਹਾਂ ਹਾਂ, ਪਿੱਛੇ ਵਾਲਾ ਜੀ ਬਰੇਤੇ।
ਵੱਡੇ ਹਾਈਵੇਆਂ ਦਾ ਜਦੋਂ ਇਹ ਹਾਲ ਆ, ਪਿੰਡਾਂ ਦਾ ਤਾਂ ਵਿਚਾਰਿਆਂ ਦਾ ਹੋਊਗੀ ਹਨਾ ਇਹ।
ਹਾਂ ਹਾਂ ਜੀ, ਬਹੁਤ ਬੁਰਾ ਹਾਲ ਹੈ ਜੀ। ਤਿੰਨੇ ਖਡਾਲਾਂ ਵਾਲਾ ਦਾ ਇੰਨੀ ਪਾਣੀ ਹੈ ਜਿੰਨਾ ਟੋਬਾ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ। ਹੋਰ
ਦਾ ਪਿੱਛੇ ਪਾ ਗਿਆ ਰੱਬ ਹੱਥ ਧੋ ਕੇ ਨਾ ਜਮੀ।
ਹੋਰ ਆ ਪਿੱਛੇ ਪੈ ਗਿਆ ਜੀ।
ਹੋਰ ਪਹਿਲਾਂ ਗਰਮੀ ਬਹੁਤ ਪਾਈ ਰੱਬ ਨੇ,
ਪਹਿਲਾਂ ਗਰਮੀ ਜ਼ਿਆਦਾ ਪਾ ਗਿਆ, ਹੁਣ ਜਮਾ ਇੰਨਾ ਮਾਰਦੀ ਹੈ ਪਾਣੀ ਨਾਲ।
ਹੁਣ ਜਮੀ ਮਾਰ ਪਾਤੀ।
ਹਾਂ,
ਆ ਜੀਰੀ ਬਾਈ ਆਪਣੀ ਆ ਬਾਪੂ, ਇਹ ਜਮੀ ਡੁੱਬੀ ਪਈ ਆ।
ਆਪਣੀ ਹੈ ਜੀ। ਹੋਰ ਹੋਰ ਜਮਾਂ ਡੁੱਬੀ ਪਈ ਹੈ, ਪਤਾ ਨਹੀਂ ਮੁੜਦਾ ਨਹੀਂ।
ਦੌਰਾ ਦੌਰਾ ਕਰਦੇ ਫਿਰਦੇ ਅਸੀਂ ਸਾਲ ਹੀ ਤੋਂ ਆ ਗਏ ਸਨਾਵਲੋਂ ਸਾਲ ਦੀ।
ਠੀਕ ਹੈ ਜੀ, ਠੀਕ।
ਅਸੀਂ ਦੇਖਦੇ ਸੀ ਵੀ ਇਹੀ ਇਕੱਲੇ ਸਾਡੇ ਪਿੰਡ ਚ ਕਿ ਹੋਰ ਆਲੇ ਦੁਆਲੇ ਵੀ ਆ।
ਨਾ ਜੀ, ਸਾਰੇ ਕਿਤੇ ਹੁਣ ਆਇਆ ਤੂੰ ਮਾਰਾ ਪਿੰਡ ਤੋਂ ਜ਼ਿਆਦਾ ਬੁਰਾ ਹਾਲ ਹੈ ਜੀ।
ਅੱਛਾ ਜੀ, ਅੱਛਾ ਇਹ ਆਪਣਾ ਘਰ ਹੈ ਜੀ।
ਹਾਂ, ਖਡਾਲ ਸ਼ੇਖੂਪੁਰ ਪਿੰਡ ਹੈ ਜੀ ਇਹ। ਹਾਂ ਜੀ।
ਬਾਬੇ ਨਾਲ ਗੱਲਬਾਤ ਕਰਾਈ ਸੀ, ਤੁਸੀਂ ਆਪ ਦੇਖ ਸਕਦੇ ਹੋ, ਲਾ ਸਕਦੇ ਹੋ ਅੰਦਾਜ਼ਾ ਵੀ ਕਿੰਨਾ ਕੁ ਪਾਣੀ ਹੋ ਸਕਦਾ। ਆਹ ਦੇਖੋ ਜੀਰੀਆਂ ਜੂਰੀਆਂ ਜਾਂ ਕਿਧਰੇ ਪਈਆਂ ਨੇ ਡੁੱਬੀਆਂ। ਔਖਾ ਯਾਰ ਚਾਚੇ,
ਬਾਈ ਬਾਈ ਤਾਂ ਰੱਬ ਨੇ ਬਹੁਤ ਔਖਾ ਕਰਤਾ।
ਜਮੀ ਔਖਾ ਹੈ।
ਚੱਲ ਦੇਖੀਓ ਗਾਹਾਂ ਦੇਖਦੇ ਹਾਂ ਕੀ ਬਣਦਾ ਹਜੇ।
ਗਾਹਾਂ ਦੇਖਦੇ ਹਾਂ ਹੋਰ।
ਹਾਈਵੇ
ਆ ਕਾਨਗੜ੍ਹ ਆ ਗਿਆ ਬਈ, ਖੜਿਆਲ ਕਲਾਂ ਤੋਂ ਅੱਗੇ ਆ ਪਿੰਡ ਆਉਂਦਾ ਗਾ ਤੇ ਕਾਨਗੜ੍ਹ ਦੇਖੋ ਮੇਨ ਹਾਈਵੇ ਦਾ ਬਈ ਜਾਖਲ ਵਾਲਾ ਰੋਡ ਆ ਇਹ।
ਮੇਨ ਹਾਈਵੇ ਤੇ ਆ,
ਤੇ ਦੇਖੋ ਕੀ ਹਾਲ ਹੈ ਹਨਾ।
ਬਾਹਰ ਡੁੱਬੇ ਪਏ ਨੇ ਇੱਧਰ ਓਏ।
ਆਹ ਦੇਖੋ ਬਾਈ, ਇਹ
ਸਾਰੇ ਕਿਤੇ।
ਆਹ ਜੀਰੀ ਦੇਖੋ ਕਿੱਡੀ ਹੋ ਰਹੀ ਆ, ਅੱਧ ਤੋਂ ਜ਼ਿਆਦਾ ਡੁੱਬੀ ਪਈ ਆ ਐਡੀ ਜੀਰੀ। ਲਓ ਜੀ ਮਿੱਤਰ, ਹੁਣ ਆ ਗਈ ਚੋਟੀਆਂ, ਦੇਖੋ ਬੋਰਡ ਲੱਗਾ ਹੋਇਆ ਬੈਂਕ ਦਾ, ਚੋਟੀਆਂ। ਚੋਟੀਆਂ ਪਹੁੰਚ ਗਏ ਤੇ ਡਬਲ ਰੋਡ ਤੇ
ਹਜੇ ਤਾਂ ਸੁੱਖ ਸਾਂਦ ਹੈ ਮੂਹਰੇ ਮਾਂ ਸੁੱਖ ਸਾਂਦ ਕਿੱਥੇ ਹੈ?
ਆਓ ਅੱਗੇ ਵਾਲੇ ਪਾਣੀ।
ਸੁੱਖ ਸਾਂਦ ਕਿਤੇ ਨਹੀਂ ਹੈਗੀ ਸੁੱਖ ਸਾਂਦ ਭਾਈ, ਸਾਰੇ ਆਪਣੇ ਜ਼ਿਲ੍ਹੇ 'ਚ ਤਾਂ ਆ ਗਿਆ ਚੋਟੀਆਂ ਵੱਡਾ।
ਆਹ ਤੀ ਮੇਰਾ ਪਿੰਡ ਮੇਰੀ ਸ਼ਾਨ ਚੋਟੀਆਂ ਆ ਤੀ, ਆ ਲਓ।
ਦੇਖੋ ਚੋਟੀਆਂ ਵਾਲੇ ਤੁਹਾਡੇ ਪਿੰਡ ਵਿੱਚ ਦੀ ਗੇੜਾ ਦੇ ਗਏ ਭਾਈ।
ਇਹ ਆ ਲਓ, ਪਾਣੀ ਇੱਥੇ ਵੀ ਹੈ, ਪਾਣੀ ਇੱਥੇ ਵੀ ਫੁੱਲ ਹੈ। ਲਓ ਜੀ, ਬਾਹਰ ਉਰੇ ਰੂੜੀਆਂ ਰਾੜੀਆਂ ਜੇ ਵਿੱਚੇ ਕਰੀਆਂ ਪਈਆਂ ਨੇ ਮਿਕਸ ਜੀਆਂ। ਲਓ ਪਿੰਡ ਦਾ ਵਿਊ ਦੇਖ ਲਓ, ਉਹ ਧੁਰ ਤੋਂ ਹੀ ਦੇਖ ਲਓ, ਉਹ ਧੁਰ ਤੋਂ ਹੀ ਪਾਣੀਓ ਪਾਣੀ।
ਬੱਲਾ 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 ਬੱਲਾ।
ਚੱਕੋ ਓਏ ਤੇ ਉੱਪਰੋਂ ਆ ਇੱਧਰ ਆ ਕੀ ਚੀਜ਼ ਆ?
ਇਹ ਉਹ ਆ
ਟੋਬਾ ਤਾਂ ਆ ਗਿਆ ਵਿੱਚ ਯਾਰ,
ਪਾਰਕ
ਟੋਬਾ ਦਾ ਵਿੱਚ ਆ, ਵਿੱਚ ਜੇ ਆ ਗਿਆ। ਇਹ ਵਾਹਿਗੁਰੂ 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 ਵਾਹਿਗੁਰੂ। ਹੋ ਗਿਆ ਜੀ ਕੰਮ, ਬਚ ਗਏ।
ਆ ਵੀ ਹੋ ਗਿਆ ਮੂਹਰੇ।
ਓਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੀ ਗੱਲ ਹੋ ਗਈ? ਦੇਖੀਏ
ਚਲ ਗਈ।
ਕੀ ਹੋ ਗਿਆ ਜੀ, ਕੀ ਹੋ ਗਿਆ?
ਕਹਿੰਦਾ ਬਾਈ ਪਾਣੀ ਆ ਰਿਹਾ, ਬੰਨ ਲਾਵਾਂਗੇ।
ਅੱਛਾ ਬੰਨ ਲਾ ਰਹੇ ਜੀ, ਠੀਕ ਹੈ ਜੀ।
ਭਾਈ ਚੋਟੀਆਂ ਵਾਲੇ ਮੁੰਡੇ ਬੰਨ ਲਾ ਰਹੇ ਨੇ।
ਲਓ ਜੀ ਚੋਟੀਆਂ ਤੇ ਕਹਿੰਦੇ ਪਾਣੀ ਫੁੱਲ ਆ। ਲਓ ਜੀ ਮੁੰਡੇ ਕਹਿੰਦੇ ਚੋਟੀਆਂ ਖੜਿਆਂ, ਨਹਿਰ ਭਰੀ ਪਈ ਆ, ਉਹ ਧੁੰਨ ਤੋਂ ਹੀ ਪਾਣੀ ਉਹ ਪਾਣੀ ਉਹ ਪਾਣੀ ਉਹ ਪਾਣੀ ਆ। ਮੁੰਡੇ ਲੱਗ ਰਹੇ ਨੇ ਹੁਣ ਬੰਨ ਲਾਉਣ। ਆ ਚੋਬਰ ਖੜੇ ਨੇ ਬੰਨ ਲਾਉਣ ਲੱਗ ਰਹੇ ਨੇ ਹਨਾ, ਥੋੜਾ ਬੰਨ ਲਾ ਰਹੇ ਨੇ। ਉਹ ਧੁਰ ਤੋਂ ਹੀ ਪਾਣੀ ਉਹ ਪਾਣੀ, ਉਹ ਦੇਖ ਸਕਦੇ ਤੁਸੀਂ ਨਹਿਰ ਭਰੀ ਪਈ ਆ, ਉਹ ਉੱਥੇ ਜ਼ੂਮ ਕਰਕੇ ਦੇਖ ਸਕਦੇ ਹੋ, ਉਹ ਪਾਣੀ ਉਹ ਪਾਣੀ ਜਿੱਥੇ ਤੱਕ ਨਿਗਾਹ ਜਾਂਦੀ ਆ। ਇਧਰ ਬੰਨ ਲਾ ਰਹੇ ਨੇ ਇਹ। ਆਹ ਬੋਰੀਆਂ ਬਾਰੀਆਂ ਜੀ ਆ ਗਈਆਂ ਹੁਣ, ਇਹ ਬੋਰੀਆਂ ਨਾਲ ਭਰ ਕੇ, ਠੀਕ ਹੈ, ਆਹ ਮਿੱਟੀ ਉਹਦੇ ਨਾਲ ਬੋਰੀ ਭਰ ਕੇ ਬੰਨ ਲਾਉਣਗੇ। ਪੂਰੇ ਵੱਡੇ ਪੱਧਰ ਤੇ ਕੰਮ ਵੱਧ ਰਿਹਾ ਬਈ, ਦੇਖ ਸਕਦੇ ਹੋ ਨਾ, ਲਾਈਵ ਤਸਵੀਰਾਂ ਚੋਟੀਆਂ ਦੇ ਚੱਲ ਰਹੀਆਂ ਨੇ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ ਹਾਂਜੀ, ਕਿਹੜੇ ਕਿਹੜੇ ਪਿੰਡ ਖੜੇ ਆਪਾਂ ਜੀ?
ਉਹ ਪਾਣੀ
ਚੋਟੀਆਂ, ਠੀਕ ਹੈ ਜੀ।
ਚੋਟੀਆਂ ਚੋਟੀਆਂ ਪਿੰਡ ਸੰਗਰੂਰ।
ਕਿਹੜਾ ਜ਼ਿਲ੍ਹਾ ਪੈਂਦਾ ਆਪਾਂ ਨੂੰ ਜੀ? ਸੰਗਰੂਰ ਜ਼ਿਲ੍ਹਾ ਪੈਂਦਾ ਜੀ। ਲੰਘ ਜੀ, ਲੰਘ ਜੀ।
ਤੇ ਇੱਥੇ ਕਿਵੇਂ ਮਾਹੌਲ ਜ਼ਿਆਦਾ ਵੱਧ ਰਹੀ?
ਇਹ ਮਾਹੌਲ ਬਹੁਤ ਜ਼ਿਆਦਾ ਵੱਧ ਰਿਹਾ ਜੀ। ਜਿਹੜਾ ਪਿੰਡ ਵਾਲਿਆਂ ਪ੍ਰਸ਼ਾਸਨ ਬਾਰੇ ਬੇਨਤੀ ਹੈ ਕਿ ਇਹ ਸਾਡੇ ਆਈ ਸਾਲੇ ਆਉਂਦਾ ਪਾਣੀ, ਜਾਣੀ ਕਿ ਹੁਣ ਵੀ ਉਹ ਲੈਣਾ ਉਹ ਖੜਾ ਰੱਖੀ ਹੈ, ਖੜੀ ਨੂੰ ਅੱਜ 3 ਦਿਨ ਹੋ ਗਏ, ਕਾਗਜ਼ਾਂ ਦਾ ਜਾਣੀ ਕਿ ਚੱਲ ਰਹੀ ਹੈ, ਉਹ ਖੜੀ ਹੈ, ਉਹਦਾ ਕੋਈ ਉਹ ਨਹੀਂ ਹੈਗਾ ਨਾ ਉੱਥੇ ਡਰਾਈਵਰ ਦੀ, ਅੱਜ ਡਰਾਈਵਰ ਆਇਆ, ਜਾਣੀ ਕਿ ਉਹ ਚੱਲ ਨਹੀਂ ਰਹੀ, ਕਿਉਂਕਿ ਜਿਹੜਾ ਪਿੰਡ ਦਾ ਨੁਕਸਾਨ ਹੈ, 300-400 ਕਿੱਲਾ ਇੱਧਰ ਮਰ ਗਿਆ, 300-400 ਇੱਧਰ ਮਰ ਗਿਆ, ਹੁਣ ਜਾਣੀ ਪਿੰਡ ਨੂੰ ਵੀ ਖਤਰਾ ਹੈ ਕਿ ਜਾਣੀ ਕਿ ਜੇ ਟੁੱਟ ਗਿਆ ਤਾਂ ਪਿੰਡ ਡੁੱਬਣ ਦਾ ਖਤਰਾ ਜੀ।
ਅੱਛਾ ਜੀ, ਥੋੜਾ ਉੱਚੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਠੀਕ ਹੈ,
ਠੀਕ ਹੈ ਜੀ। ਮਤਲਬ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ?
ਪਾਈ ਆਈ ਕੋਈ ਨਹੀਂ ਪਹੁੰਚ ਰਿਹਾ ਹੈਗਾ।
ਅੱਛਾ, ਕੋਈ ਇੱਥੇ ਐਟ ਏ ਟਾਈਮ ਕੋਈ ਮੌਕੇ ਤੇ ਕੋਈ ਪਹੁੰਚਿਆ ਨਹੀਂ?
ਹਾਂ, ਕੋਈ ਮੌਕੇ ਤੇ ਨਹੀਂ ਪਹੁੰਚਿਆ। ਵੋਟਾਂ ਵਕਤ ਅਸੀਂ ਆ ਜਾਂਦੇ ਨੇ ਹਰ ਇੱਕ, ਸਾਨੂੰ ਵੋਟਾਂ ਪਾਓ, ਸਾਨੂੰ ਐਂ ਕਰੋ, ਹਾਲੇ ਤੱਕ ਕੋਈ ਨਹੀਂ ਉਰੇ ਪਹੁੰਚਿਆ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਕਨੀ ਧਿਆਨ ਕਰੋ ਜੀ, ਸਾਡਾ ਆਈ ਸਾਲ ਦਾ ਹੀ ਕੰਮ ਹੈ, ਸਾਡੀਆਂ ਹੁਣ ਘੱਟੋ ਘੱਟ ਸਾਰੀਆਂ ਫਸਲਾਂ ਮਰ
ਦੇਖ ਸਕਦੇ ਜਿੱਥੇ ਤੱਕ ਨਿਗਾਹ ਜਾਂਦੀ ਆ ਪਾਣੀਓ ਪਾਣੀ ਖੜਾ, ਇੱਧਰ ਵੀ ਜਿੱਥੇ ਤੱਕ ਨਿਗਾਹ ਜਾਂਦੀ ਪਾਣੀ ਪਾਣੀ ਖੜਾ ਗਾ। ਬਾਕੀ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਹੋ ਰਿਹਾ, ਅਪੀਲ ਇਹ ਪਾ ਰਹੇ ਨੇਗੇ ਤੇ ਕੋਈ ਇੱਥੇ ਕੋਈ ਮੁਲਾਜ਼ਮ ਨਹੀਂ ਆਇਆ, ਕੋਈ ਹੋਰ ਮਹਿਕਮੇ ਦਾ ਬੰਦਾ ਨਹੀਂ ਆਇਆ ਤੇ ਇਹ ਆਪ ਪੱਲਿਓਂ ਲਾ ਰਹੇ ਹੋਏ ਬੰਨ ਪੱਲੇ। ਤੇ ਇਹ ਜਿਹੜਾ ਜਿੰਨਾ ਵੀ ਇੱਥੇ ਇਕੱਠ ਹੈ, ਮਤਲਬ ਇਹ ਸਾਰੇ ਪਿੰਡ ਦੇ ਪਿੰਡ ਚੋਟੀ।
ਸਾਰੇ ਪਿੰਡ ਦੇ ਬੰਦੇ ਨੇ, ਕੋਈ ਬਾਹਰ ਦਾ ਨਹੀਂ ਹੈਗਾ, ਸਾਰੇ ਪਿੰਡ ਦੇ ਨੇ, ਪਿੰਡ ਵਾਲਿਆਂ ਨੇ ਸਹਿਯੋਗ ਕਰਿਆ ਮਾੜਾ ਮੋਟਾ ਜਿਹਾ ਜਿਹਾ ਕਰਦੇ ਨੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ, ਪਿੱਛੋਂ ਵੀ ਪਾਣੀ ਦਾ ਪ੍ਰਭਾਵ ਬਹੁਤ ਜ਼ਿਆਦਾ ਆ ਰਿਹਾ, ਹਾਲੇ ਤੱਕ ਕੋਈ ਵੀ ਉਰੇ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂ,
ਚਲੋ ਜੀ, ਧੰਨਵਾਦ ਜੀ।
ਠੀਕ ਹੈ।
ਤੇ 200-300 ਕਿੱਲਾ ਇੱਧਰ ਮਰ ਗਿਆ, ਇਹਨਾਂ ਦੇ ਕਹਿਣ ਦੇ ਅਨੁਸਾਰ, ਦੱਸਣ ਦੇ ਅਨੁਸਾਰ 200-300 ਕਿੱਲਾ ਇੱਧਰ ਮਰ ਗਿਆ ਤੇ ਪਿੰਡ ਦਾ ਆਈ ਵਾਰ ਨਕਲਿਓ ਬੰਨਿਓ ਲਾ ਰਹੇ ਨੇ ਸਾਰਾ ਖਰਚ। ਸਾਰੇ ਚੋਟੀਆਂ ਪਿੰਡ ਦੇ ਨੌਜਵਾਨ, ਹੋਰ ਵੀਰ ਸੱਜਣ ਉਮੀਦਵਾਰ ਬੰਦੇ ਖੜੇ ਨੇਗੇ। ਤੇ ਇੱਧਰ ਦੇਖ ਸਕਦੇ ਹੋ ਜਿੱਥੇ ਤੱਕ ਨਿਗਾਹ ਜਾਂਦੀ ਹੈ ਪਾਣੀਓ ਪਾਣੀ ਆ, ਪਾਣੀਓ ਪਾਣੀ ਆ, ਦੇਖ ਸਕਦੇ ਹੋ। ਠੀਕ ਹੈ, ਤੇ ਇੱਧਰ ਵੀ ਦੇਖ ਸਕਦੇ ਹੋ ਧੁਰ ਤੱਕ ਪਾਣੀ, ਉੱਧਰ ਵੀ ਧੁਰ ਤੱਕ ਪਾਣੀ, ਜਿੱਥੇ ਤੱਕ ਨਿਗਾਹ ਜਾ ਰਹੀ ਹੈ।
ਰੱਬ ਦਾ ਜ਼ਿਆਦਾ ਕਰੋਪ ਹੈਗਾ ਜੀ।
ਤੁਹਾਨੂੰ ਪਿੱਛੇ ਪਿੰਡ ਦਾ ਆਪਾਂ ਮਾਹੌਲ ਦਿਖਾ ਕੇ ਲਿਆਵਾਂਗੇ ਹਨਾ, ਪਿੰਡ 'ਚ ਵੀ ਪਾਣੀ ਪੂਰਾ ਵੱਡੇ ਪੱਧਰ ਤੇ ਆ ਰਿਹਾ ਹੈਗਾ। ਉੱਪਰ ਦੀ ਹੋ ਗਿਆ ਤਾਂ ਸਾਡਾ ਪਿੰਡ ਡੁੱਬ ਸਕਦਾ। ਇਹਨਾਂ ਨੂੰ ਇਹ ਕਹਿੰਦੇ ਵੀ ਸਾਨੇ ਅਪੀਲ ਪਾਈ ਮਹਿਕਮੇ ਨੂੰ, ਪਰ ਕੋਈ ਨਾ ਤਾਂ ਕੋਈ ਇੱਥੇ ਆ ਕੇ ਪਹੁੰਚ ਰਿਹਾ, ਨਾ ਕੋਈ ਹੱਲ ਕਰ ਰਿਹਾ। ਕਹਿੰਦੇ ਵੋਟਾਂ ਵੇਲੇ ਸਾਰੇ ਆਉਂਦੇ ਨੇ ਤੇ ਹੁਣ ਕੋਈ ਹੱਲ ਕਰ ਨਹੀਂ ਰਿਹਾ। ਲਓ ਜੀ ਮਿੱਤਰੋ, ਲਹਿਰੇ ਪਹੁੰਚ ਗਏ ਚੋਟੀਆਂ ਡੱਪੇ ਦੀ। ਆਹ ਦੇਖੋ ਕੀ ਮਾਹੌਲ ਆ, ਇੱਥੇ ਵੀ ਪੂਰਾ ਗਰਮ ਆ ਮਾਹੌਲ ਪਾਣੀ ਪੂਣੀ ਦਾ, ਦੇਖੋ। ਲਓ ਹਾਂ,
ਆਹ ਰੈਸਟੋਰੈਂਟ ਜਿਹਾ ਦਿਖਾਈ, ਵਿੱਚ ਪਾਣੀ ਵੜਿਆ ਫਿਰਦਾ ਇਹਦੇ।
ਇਹ ਉਹ ਫਿਰਦਾ, ਉਹਦਾ ਭੱਜਿਆ ਖੇਡਦਾ ਫਿਰਦਾ ਓਏ।
ਕਿਹੜਾ ਰੈਸਟੋਰੈਂਟ ਹੈ ਇਹ?
ਇਹ ਪਤਾ ਇਹ ਹੋਟਲ ਕਿਹੜਾ, ਹੋਟਲ ਰੋਇਲ, ਉਹ ਫਿਰਦਾ ਭੱਜਿਆ ਤਾਂ ਖੇਡਦਾ ਫਿਰਦਾ ਗਾ।
ਵਿੱਚ ਫਿਰਦਾ ਪਾਣੀ, ਦੇਖ ਲਓ ਤੁਸੀਂ।
ਦੇਖ ਲਓ ਲਹਿਰੇ ਦੇ ਹਾਲਾਤ, ਉਹ ਦੇਖੋ ਧੁਰ ਤੋਂ ਹੀ।